ਕਾ ਚਾਉ, ਜੋ ਤੋ ਪ੍ਰੇਮ ਖੇਲਨ ਕਾ ਚਾਉ। ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ, ਜੋ ਤੋ ਪ੍ਰੇਮ ਖੇਲਨ ਕਾ ਚਾਉ, ਜੋ ਤੋ ਪ੍ਰੇਮ ਖੇਲਨ ਕਾ ਚਾਉ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ, ਸਿਰ ਦੀਜੈ ਕਾਣ ਨ ਕੀਜੈ। ਜੋ ਤੋ ਪ੍ਰੇਮ ਖੇਲਨ ਕਾ ਚਾਉ, ਜਪ ਲੋ, ਪ੍ਰੇਮ ਖੇਲਨ ਕਾ ਚਾਉ। ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ, ਜੋ ਤੋ ਪ੍ਰੇਮ ਖੇਲਨ ਕਾ ਚਾਉ, ਖੇਲਨ ਕਾ ਚਾਉ, ਜੋ ਤੋ ਪ੍ਰੇਮ ਖੇਲਨ ਕਾ ਚਾਉ। ਚਾਵੋ, ਚਾਵੋ। ਅਜੀਤ ਬਨ ਕੇ ਜਾਇਓ, ਜੁਝਾਰ ਬਨ ਕੇ ਜਾਇਓ, ਅਜੀਤ ਬਨ ਕੇ ਜਾਇਓ, ਜੁਝਾਰ ਬਨ ਕੇ ਜਾਇਓ। ਜੇ ਚੱਲੇ ਓ ਸਰਹੰਦ ਨੂੰ, ਸਰਦਾਰ ਬਨ ਕੇ ਜਾਇਓ। ਜੇ ਚੱਲੇ ਓ ਸਰਹੰਦ ਨੂੰ, ਸਰਦਾਰ ਬਨ ਕੇ ਜਾਇਓ। ਅਜੀਤ ਬਨ ਕੇ ਜਾਇਓ, ਜੁਝਾਰ ਬਨ ਕੇ ਜਾਇਓ। ਅਜੀਤ ਬਨ ਕੇ
ਜਾਇਓ,
ਜੁਝਾਰ ਬਨ ਕੇ ਜਾਇਓ।
ਜੇ ਚੱਲੇ ਓ ਸਰਹੰਦ ਨੂੰ ਸਰਦਾਰ ਬਣ ਕੇ ਜਾਇਓ। ਜੇ ਚੱਲੇ ਓ ਸਰਹੰਦ ਨੂੰ ਤਾਂ ਸਰਦਾਰ ਕੇ ਜਾਇਓ।
ਬਣ
ਉਸ ਰੂਪ ਦੀ ਖਾਤਰ ਮਿਲਣਾ ਏ ਜੇ ਚਾਰੇ ਪੁੱਤਰ ਵਾਰੇ ਨੇ। ਤੁਸੀਂ ਯਾਦ ਕਰੋ ਇਸ ਰੂਪ ਦੀ ਖਾਤਰ ਚਾਰੇ ਪੁੱਤਰ ਵਾਰੇ ਨੇ। ਜੇ ਕਲਗੀਧਰ ਦੇ ਪੁੱਤਰੋ ਤਾਂ ਸਾਹਿਬਜ਼ਾਦੇ ਪਿਆਰੇ ਨੇ। ਤੁਸੀਂ ਯਾਦ ਕਰੋ ਇਸ ਰੂਪ ਦੀ ਖਾਤਰ ਚਾਰੇ ਪੁੱਤਰ ਵਾਰੇ ਨੇ। ਇਹ ਭੁੱਲਿਓ ਨਾ ਕੁਰਬਾਨੀ, ਵਫਾਦਾਰ ਬਣ ਕੇ ਜਾਇਓ। ਇਹ ਭੁੱਲਿਓ ਨਾ ਕੁਰਬਾਨੀ, ਵਫਾਦਾਰ ਬਣ ਕੇ ਜਾਇਓ। ਜੇ ਚੱਲੇ ਓ ਸਰਹੰਦ ਸਰਦਾਰ ਬਣ ਕੇ ਜਾਇਓ। ਜੇ ਚੱਲੇ ਓ ਸਰਹੰਦ ਸਰਦਾਰ ਬਣ ਕੇ ਜਾਇਓ। ਇਸ ਥਾਂ ਤੇ ਮਿਲਣਾ ਲਾਲਾਂ ਨੇ, ਇਸ ਥਾਂ ਤੇ ਮਿਲਣਾ ਲਾਲਾਂ ਨੇ। ਤੁਸੀਂ ਮਾਂ ਗੁਜਰੀ ਨੂੰ ਯਾਦ ਕਰੋ, ਇਹ ਸਿਰ ਤੇ ਬੰਨ੍ਹੇ ਰੁਮਾਲਾਂ ਨੇ। ਇਹ ਮਾਰਨ ਗਾਲਨ ਪਾਣਾ, ਇਹ ਮਾਂ ਗੁਜਰੀ ਨੂੰ ਮਿਲਣਾ ਏ। ਇਸ ਥਾਂ ਤੇ ਮਿਲਣਾ ਲਾਲਾਂ ਨੇ, ਉਸ ਥਾਂ ਤੇ ਮਿਲਣਾ ਲਾਲਾਂ ਨੇ। ਇਹ ਭੁੱਲੇ ਨਾ ਕੁਰਬਾਨੀ, ਹੱਕਦਾਰ ਬਣ ਕੇ ਜਾਇਓ। ਭੁੱਲਿਓ ਨਾ ਕੁਰਬਾਨੀ, ਹੱਕਦਾਰ ਬਣ ਕੇ ਜਾਇਓ। ਜੇ ਚੱਲੇ ਓ ਸਰਹੰਦ ਨੂੰ ਸਰਦਾਰ ਬਣ ਕੇ ਜਾਇਓ। ਜੇ ਚੱਲੇ ਓ ਸਰਹੰਦ ਨੂੰ ਸਰਦਾਰ ਬਣ ਕੇ ਜਾਇਓ। ਅਜੀਤ ਬਣ ਕੇ ਜਾਇਓ, ਜੁਝਾਰ।
ਬਣ ਕੇ ਜਾਇਓ, ਅਜੀਤ ਬਣ ਕੇ ਜੁਝਾਰ ਬਣ ਕੇ ਜੇ ਚੱਲੇ ਓ ਸਰਹੰਦ ਨੂੰ ਸਰਦਾਰ ਬਣ ਕੇ ਜਾਇਓ, ਜੇ ਚੱਲੇ ਓ ਸਰਹੰਦ ਨੂੰ ਸਰਦਾਰ ਬਣ ਕੇ ਜਾਇਓ, ਜੇ ਚੱਲੇ ਓ ਸਰਹੰਦ ਨੂੰ ਸਰਦਾਰ ਬਣ ਕੇ ਜਾਇਓ।
ਜਾਇਓ, ਜਾਇਓ।
ਓ ਅਜੀਤ ਬਣ ਕੇ ਜਾਇਓ, ਜੁਝਾਰ ਬਣ ਕੇ ਆਇਓ, ਅਜੀਤ ਬਣ ਕੇ ਆਇਓ, ਜੁਝਾਰ ਬਣ ਕੇ ਜਾਇਓ। ਜੇ ਚੱਲੇ ਓ ਸਰਹੰਦ ਨੂੰ ਸਰਦਾਰ ਬਣ ਕੇ ਜਾਇਓ, ਜੇ ਚੱਲੇ ਓ ਸਰਹੰਦ ਨੂੰ ਸਰਦਾਰ ਬਣ ਕੇ ਜਾਇਓ। ਅੱਜ ਸਾਹਿਬਜ਼ਾਦੇ ਮਾਤਾ ਗੁਜਰੀ ਉਸ ਗੰਗੂ ਬ੍ਰਾਹਮਣ ਦੇ ਘਰ ਵਿੱਚ ਨੇ ਤੇ ਰਾਤ ਗੰਗੂ ਦੇ ਘਰ ਵਿੱਚ ਕੱਟੀ ਹੈ। ਕੱਲ੍ਹ ਦੀ ਜਿਹੜੀ 9 ਪੋਹ ਵਾਲੀ ਰਾਤ ਹੈ ਔਰ ਅੱਜ ਸਾਹਿਬਜ਼ਾਦਿਆਂ ਨੇ ਉਸ ਜਗ੍ਹਾ ਤੇ ਜਾਣਾ ਹੈ ਜਿਸ ਜਗ੍ਹਾ ਤੇ ਜਿਹਨੂੰ ਠੰਡਾ ਬੁਰਜ ਕਹਿੰਦੇ ਆ। ਕੱਲ੍ਹ ਨੂੰ 11 ਪੋਹ ਹੈ, 25 ਦਸੰਬਰ ਹੈ। ਕੱਲ੍ਹ ਨੂੰ ਪਹਿਲੀ ਕਚਹਿਰੀ ਸਾਹਿਬਜ਼ਾਦਿਆਂ ਦੀ ਲੱਗਣੀ ਹੈ। 11 ਤੇ 12 ਤੇ 13 ਪੋਹ, ਜਿਹੜੇ 3 ਦਿਨ ਨੇ ਸਾਹਿਬਜ਼ਾਦਿਆਂ ਦੇ, ਉਹ ਵੇਖਣ ਵਾਲੇ ਨੇ। ਵੀ 11 ਪੋਹ ਨੂੰ ਕਚਹਿਰੀ ਲੱਗਦੀ ਸਾਹਿਬਜ਼ਾਦਿਆਂ ਦੀ, 11 ਨੂੰ ਜਾਂਦੇ ਨੇ। ਜਿਵੇਂ ਮਾਤਾ ਗੁਜਰੀ ਸਮਝਾ ਕੇ ਭੇਜਦੀ, ਉਵੇਂ ਹੀ ਉੱਦਾਂ ਹੀ ਵਜ਼ੀਰ ਖਾਨ ਨੂੰ, ਸੂਬੇ ਸਰਹੰਦ ਨੂੰ ਜਵਾਬ ਦਿੰਦੇ ਨੇ, ਟੁੱਟਵਾਂ ਜਵਾਬ ਦਿੰਦੇ ਨੇ। ਉਹ ਕਹਿੰਦੇ ਵੀ ਅੱਜ ਵੀ ਤੁਹਾਨੂੰ ਛੱਡ ਦਿੱਤਾ, ਕੱਲ੍ਹ ਨੂੰ ਸੋਚ ਕੇ ਆ ਜਿਓ। 2 ਦਿਨ ਜਾਂਦੇ ਨੇ ਮਾਤਾ ਗੁਜਰ ਕੌਰ ਕੋਲੋਂ ਤੇ 2 ਦਿਨ ਵਾਪਸ ਆ ਜਾਂਦੇ ਨੇ। ਤੀਜੇ ਦਿਨ ਨਹੀਂ ਵਾਪਸ ਆਉਂਦੇ। ਤੀਸਰੇ ਦਿਨ 13 ਪੋਹ ਨੂੰ ਜਦੋਂ ਸ਼ਹੀਦੀ ਹੁੰਦੀ ਆ, ਉਸ ਦਿਨ ਨਹੀਂ ਵਾਪਸ ਆਉਂਦੇ ਸਾਹਿਬਜ਼ਾਦੇ। ਮਾਤਾ ਗੁਜਰੀ ਇੱਕੋ ਗੱਲ ਕਹਿੰਦੀ ਕਿ ਬੱਚਿਓ, ਤੁਹਾਡੇ ਦਾਦੇ ਨੇ ਦਿੱਲੀ ਚਾਂਦਨੀ ਚੌਂਕ ਵਿੱਚ ਕਸ਼ਮੀਰੀ ਪੰਡਤਾਂ ਦੇ ਕਹਿਣ ਤੇ ਉਹਨਾਂ ਦੇ ਧਰਮ ਦੀ ਲਾਜ ਰੱਖਣ ਵਾਸਤੇ ਆਪਣਾ ਸੀਸ ਬਲੀਦਾਨ ਦੇ ਦਿੱਤਾ। ਪਰ ਤੁਸੀਂ ਵੀ ਉਸੇ ਬਾਪ ਦੇ ਹੋ, ਤੁਸੀਂ ਵੀ ਕਲਗੀਧਰ ਪਾਤਸ਼ਾਹ ਦੇ ਪੁੱਤਰ ਹੋ। ਪਰ ਜਿਹੜਾ ਲਾਲਚ ਬੜੇ ਦੇਣਗੇ, ਪਰ ਤੁਸੀਂ ਕਿਸੇ ਲਾਲਚ ਵਿੱਚ ਨਹੀਂ ਆਉਣਾ। ਪਰ ਜਿਹੜੀ ਅੱਜ ਦੀ ਰਾਤ ਹੈ, ਉਹ ਗੰਗੂ ਬ੍ਰਾਹਮਣ ਜਿਹੜਾ ਕੰਮ ਕਰਦਾ, ਮਾਤਾ ਗੁਜਰੀ ਦੀ ਸੋਨੇ ਦੀਆਂ ਮੋਹਰਾਂ ਚੋਰੀ ਹੋ ਜਾਂਦੀਆਂ ਨੇ ਤੇ ਮਾਤਾ ਜੀ ਦੀ ਸ਼ਿਕਾਇਤ, ਸਾਹਿਬਜ਼ਾਦਿਆਂ ਦੀ ਸ਼ਿਕਾਇਤ ਘਰ ਵਿੱਚ ਕਰ ਆਉਂਦਾ ਹੈ ਮੋਰਿੰਡੇ ਜਾ ਕੇ। ਮੋਰਿੰਡੇ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਦੇ ਵਿੱਚ ਤੇ ਉਸ ਤੋਂ ਬਾਅਦ ਸਰਹੰਦ ਲਿਆਂਦਾ ਜਾਂਦਾ ਹੈ ਸਾਹਿਬਜ਼ਾਦਿਆਂ ਨੂੰ। ਤੇ ਕੱਲ੍ਹ ਜਿਹੜਾ ਦਿਨ ਹੈ 11 ਪੋਹ, ਤੇ ਕੱਲ੍ਹ ਨੂੰ 25 ਦਸੰਬਰ ਹੈ, 25, 26, 27 ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਹੈ। ਕੱਲ੍ਹ ਨੂੰ ਪਹਿਲਾ ਦਿਨ ਹੈ, ਪਹਿਲੇ ਦਿਨ ਦੀ ਕਚਹਿਰੀ ਸਾਹਿਬਜ਼ਾਦਿਆਂ ਦੀ ਕਿਵੇਂ ਲੱਗਦੀ ਹੈ, ਉਹ ਸਰਵਣ ਆਪ ਜੀ ਨੂੰ ਦੱਸਿਆ ਜਾਵੇਗਾ। ਸਤਿਗੁਰੂ ਕਿਰਪਾ ਕਰਨ, ਕਿਉਂਕਿ ਇਸੇ ਤੇ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਸਕੀਏ। ਸਤਿਗੁਰ ਕਿਰਪਾ ਕਰਕੇ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ
ਮੈਂ ਪਾਇਆ।
ਸਤਿਗੁਰ ਤਾਂ ਪਾਇਆ।
ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਸ਼ਬਦ ਗਾਵਨ ਆਏ।
ਭਰੀਆਂ
ਸ਼ਬਦੋ ਤਾਂ ਗਾਵੋ
ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ
ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ
ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਵੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ
ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ
ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ
ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ।
ਕਹੇ ਨਾਨਕ ਸੁਣ
ਸੰਤੋ ਸ਼ਬਦ
ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੇ ਸ਼ਬਦ ਵਾਜੇ ਗਾਥਾ ਜਿਤ
ਕਰਤਾਰੀਆਂ।
ਪੰਜ ਦੂਤ
ਤੁਧ ਵਾਸ ਕੀਤੇ, ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਲਾਗੇ। ਕਹਿ
ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਆਨੰਦ ਸੁਨੋ ਵਡਭਾਗਿਓ, ਸਗਲ ਮਨੋਰਥ
ਪੂਰੇ।
ਪਾਰਬ੍ਰਹਮ
ਪ੍ਰਭ ਪਾਇਆ, ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ ਸਰਣ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ
ਪਵਿੱਤ ਸਤਿਗੁਰ ਰਹਿਆ ਭਰਪੂਰ।
ਬਿਨਵੰਤ ਨਾਨਕ ਗੁਰ
ਚਰਨ ਲਾਗੇ, ਵਾਜੇ ਅਨਹਦ ਤੂਰੇ।
ਸੁਣਤੇ ਪੁਨੀਤ ਕਹਤੇ
ਪਵਿੱਤ ਸਤਿਗੁਰ ਰਹਿਆ ਭਰਪੂਰ।
ਬਿਨਵੰਤ ਨਾਨਕ ਗੁਰ
ਚਰਨ ਲਾਗੇ,
ਵਾਜੇ ਅਨਹਦ
ਤੂਰੇ। ਸੁਣਤੇ ਪੁਨੀਤ
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੇ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾਕੁਰ ਤੁਮ
ਪਏ ਅਰਦਾਸ, ਪਿੰਡ ਰਾਸ।
ਪਿਤਾ।